ਨਦ ਵਿੱਚ ਨੀਲੇ ਡਰਮ ਦੇ ਵਿੱਚੋਂ ਮਿਲੀ Laash ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਵੱਡਾ ਐਕਸ਼ਨ ਲੈਂਦਿਆਂ ਮਹਿਜ਼ 36 ਘੰਟਿਆਂ ਦੇ ਵਿੱਚ ਇਸ ਕੇਸ ਨੂੰ ਸੁਲਝਾਉਂਦਿਆਂ 6 ਮੁਲਜ਼ਮ ਕਾਬੂ ਕਰ ਲਏ ਗਏ ਨੇ ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਦੇ ਦੋ ਨਾਬਾਲਗ ਸ਼ਾਮਲ ਨੇ ਤੇ ਲੁਧਿਆਣਾ ਦੇ ਗਿਆਸਪੁਰਾ ਚੌਂਕ ਦੇ ਨੇੜੇ ਨੀਲੇ ਡਰਮ ਦੇ ਵਿੱਚੋਂ Laash ਬਰਾਮਦ ਹੋਈ ਸੀ ਜਿਸ ਨੂੰ ਕੀ 36 ਘੰਟਿਆਂ ਦੇ ਵਿੱਚ ਪੁਲਿਸ ਨੇ ਕੇਸ ਸੁਲਝਾਇਆ ਤੇ 6 ਮੁਲਜ਼ਮ ਗ੍ਰਿਫਤਾਰ ਹੋਏ ਨੇ ਜਿਨ੍ਹਾਂ ਚ ਇੱਕ ਮਹਿਲਾ ਤੇ ਦੋ ਨਾਬਾਲਗ ਸ਼ਾਮਲ ਨੇ ਬਾਲਸ ਨੇ ਖੁਲਾਸਾ ਕਰ ਦਿੱਤਾ ਤੁਸੀਂ ਕਿ ਮ੍ਰਿਤਕ ਦੀ شناخت ਮਨੋਚ ਚੌਧਰੀ ਵਜੋਂ ਹੋਈ ਹੈ ਜੋ ਕਿ ਡਿਵੀਜ਼ਨ ਨੰਬਰ 6 ਦੇ ਅਧੀਨ ਇਸ ਮਾਮਲੇ ਦੇ ਵਿੱਚ ਕਿਸ ਦਰਜ ਹੁੰਦਾ ਕਾਤਲਾ ਦੇ ਵਿੱਚ 우ਸ਼ਾ ਵਿਸ਼ਾਲ ਤੇ ਜੈਵਿਰ ਨਾਲ ਦੇ ਤਿੰਨ ਸਾਥੀ ਹੋਰ ਸ਼ਾਮਲ ਨੇ ਜਾਣਕਾਰੀ ਦਿੰਦਿਆਂ ਪੁਲਿਸ ਦੇ ਸੀਨੀਅਰ ਅਫਸਰ ਦਾਈ ਕਿਹਾ ਹੈ ਕਿ ਆਪਸ ਦੇ ਵਿੱਚ ਬੈਠ ਕੇ ਪਾਰਟੀ ਕਰ ਰਹੇ ਸਨ ਜਦੋਂ ਵੱਲੋਂ ਸ਼ਰਾਬ ਦਾ ਸੇਵਨ ਕੀਤਾ ਗਿਆ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਜਿਸ ਦੇ ਚੱਲਦਿਆਂ ਮਨੂਸ ਚੌਧਰੀ ਦਾ ਕਤਲ ਕਰ ਦਿੱਤਾ ਗਿਆ ਉਸ ਤੋਂ ਬਾਅਦ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਰੱਸੀਆਂ ਦੇ ਨਾਲ ਬੰਨ੍ਹ ਦਿੱਤਾ ਗਿਆ ਫਿਰ ਇੱਕ ਨੀਲੇ ਡਰਮ ਦੇ ਵਿੱਚ ਪਾ ਕੇ ਡਰਮ ਨੂੰ ਡੰਪ ਕਰ ਦਿੱਤਾ ਜਾਂਦਾ ਹੈ ਹਾਲਾਂਕਿ ਪੁਲਿਸ ਦੇ ਵੱਲੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ ਤਾਂ ਇਸ ਮਾਮਲੇ ਦੇ ਵਿੱਚ ਜਿਹੜੇ ਕੈਮਰਿਆਂ ਦੀ ਜਾਂਚ ਹੁੰਦੀ ਹੈ ਤੇ ਫੁਟੇਜ ਪੁਲਿਸ ਦੇ ਹੱਥ ਲੱਗਦੀ ਹੈ ਜਿਸ ਦੇ ਆਧਾਰ ਤੇ ਮੁਲਜ਼ਮ ਗ੍ਰਿਫਤਾਰ ਹੋਏ ਨੇ লাশ ਨੂੰ ਟਿਕਾਣੇ ਲਾਉਣ ਦੇ ਲਈ ਇਹਨਾਂ ਵੱਲੋਂ ਇੱਕ 릭ਸ਼ਾ ਦਾ ਇਸਤੇਮਾਲ ਕੀਤਾ ਗਿਆ ਸੀ ਹਾਲਾਂਕਿ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਡਰਮ ਦੇ ਵਿੱਚ লাশ ਹੈ ਉਹਨਾਂ ਕਿਹਾ ਕਿ ਮੁਲਜ਼ਮਾ ਨੇ ਇਹ ਸੋਚਿਆ ਕਿ ਕੋਈ ਵੇਸਟ ਸਮਗਰੀ ਹੋਣ ਦਾ ਹਵਾਲਾ ਦੇ ਕੇ ਪੈਸੇ ਵੇਕੇ ਉਸ ਨੂੰ ਡੰਪ ਤੱਕ ਲੈ ਜਾਣਗੇ ਹਾਲਾਂਕਿ ਉਹਨਾਂ ਕਿਹਾ ਕਿ ਕਤਲ ਕਰਨ ਦੇ ਕਾਰਨ ਦਤ ਪਤਾ ਨਹੀਂ ਲੱਗ ਸਕਿਆ ਫਿਲਹਾਲ ਡੂੰਗਾਈ ਦੇ ਨਾਲ ਤਵਦੀਸ਼ ਜਾਰੀ ਹੈ ਵੀ ਬੁੱਧਵਾਰ 25 ਜੂਨ ਦੀ ਤੇ ਦਿਨ ਇੱਕ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਉਹ ਗਿਆਸਪੁਰਾ ਚੌਂਕ ਦੇ ਨੇੜੇ ਖਾਲੀ ਪਲਾਟ ਦੇ ਵਿੱਚ ਲਵਾਰੇ ਸਾਲਤ ਦੇ ਵਿੱਚ ਇੱਕ ਨੀਲੇ ਡਰਮ ਦੇ ਵਿੱਚ ਬੰਦ ਕਰਕੇ ਜੋ ਰੱਖੀ ਹੋਈ ਸੀਗੀ ਉਹ ਪੁਲਿਸ ਦੇ ਬਰਾਮਦ ਕੀਤੀ ਇਤਲਾਹ ਹੋਣ ਤੇ ਪੁਲਿਸ ਨੇ ਅਨਨੋਨ ਬੰਦੇ ਦੇ ਉੱਤੇ ਮਰਡਰ ਦੀ ਐਫ ਆਈ ਆਰ ਰਜਿਸਟਰ ਕੀਤੀ ਕਤਲ ਦਾ ਪਰਚਾ ਦਰਜ ਹੋਇਆ ਤੇ ਵਿਦਨ 36 ਆਵਰਸ ਦੇ ਵਿੱਚ ਟ੍ਰੇਸ ਕਰਦੇ ਆ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਇਸ ਸਬੰਧ ਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਕਮਿਸ਼ਨਰੇਟ ਜੀ ਦੀ ਹਦਾਇਤਾਂ ਅਨੁਸਾਰ ਅਤੇ ਡੀਸੀਪੀ ਰੁਪਿੰਦਰ ਸਰ ਦੀ ਹਦਾਇਤਾਂ ਮੁਤਾਬਕ ਜਿਹੜੀ ਟੀਮ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਤੇ ਸੇਫ ਪੰਜਾਬ ਸੇਫ ਸਿਟੀ ਲੁਧਿਆਣਾ ਦੀ ਟੀਮ ਬਣੀ ਸੀਗੀ ਉਹਨਾਂ ਨੇ ਬੜੀ ਮਿਹਨਤ ਨਾਲ ਇਹ ਕੰਮ ਕਰਦੇ ਆ ਇਸ ਮੁਕਦਮੇ ਦੇ ਵਿੱਚ 138/25 ਐਫਆਰ ਦੇ ਵਿੱਚ 6 ਦੋਸ਼ੀ ਜਿਹੜੇ ਹੈਗੇ ਨੇ ਉਹ ਟਰੇਸ ਕੀਤੇ ਤੇ ਉਹਨਾਂ ਦੀ ਅਰੈਸਟ ਪਾਈ ਇਹ ਦੋਸ਼ੀ ਹੈਗੇ ਨੇ ਫਾਗੂ ਪ੍ਰਸਾਦ 우ਸ਼ਾ ਦੇਵੀ ਨੀਰਜ ਕੁਮਾਰ ਸੀਡੂ ਕੁਮਾਰ ਜੈਵੀਰ ਵਿਸ਼ਾਲ ਕੁਮਾਰ ਇਹ ਸਾਰੇ ਜੋ ਹੈਗੇ ਨੇ ਉਹ ਪ੍ਰਵਾਸੀ ਲੇਬਰਰਸ ਨੇ ਜਿਹੜੇ ਕਿ ਲੁਧਿਆਣੇ ਦੇ ਵਿੱਚ ਦਿਹਾੜੀ ਦਾ ਕੰਮ ਕਰਦੇ ਸੀਗੇ ਇਹ ਬਕੂਆ ਜਿਹੜਾ ਹੈਗਾ ਇਹ 23 ਤਰੀਕ ਦੀ ਵਾਰਦਾਤ ਹੈ ਤੇ 23 ਤਰੀਕ ਨੂੰ ਮ੍ਰਿਤਕ ਦੀ ਆਇਡੈਂਟੀਟੀ ਜਿਹੜੀ ਹੈਗੀ ਉਹ ਹੈਗੀ ਮਨੋਜ ਕੁਮਾਰ ਚੌਧਰੀ ਉਰਫ ਰਾਜੂ ਮ੍ਰਿਤਕ 23 ਤਰੀਕ ਨੂੰ ਦੋਸ਼ੀਆਂ ਦੇ ਘਰ ਜਾ ਕੇ ਰੂਟੀਨ ਦੇ ਵਿੱਚ ਆਪਣਾ ਖਾਣ ਪੀਣ ਕਰਨ ਅਤੇ दारू ਵਗੈਰਾ ਪੀਣ ਵਾਸਤੇ ਉਹਨਾਂ ਦੇ ਕਮਰੇ ਦੇ ਵਿੱਚ ਜਿਹੜਾ ਕਿਰਾਏ ਤੇ ਕਮਰਾ ਲਿੱਤਾ ਹੋਇਆ ਸੀਗਾ ਉਹਨਾਂ ਨੇ ਗਲੀ ਨੰਬਰ 5 ਭਾਰਤੀ ਕਲੋਨੀ ਵਿਖੇ ਉੱਥੇ ਉਹ ਗਿਆ ਸੀਗਾ ਤੇ ਰਾਤ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਦਾ ਆਪਸੀ ਲੜਾਈ ਝਗੜਾ ਹੋਇਆ ਲੜਾਈ ਝਗੜੇ ਦੌਰਾਨ ਇਹਨਾਂ ਦੀ ਜਦੋਂ ਗੱਲਬਾਤ ਵੱਧ ਗਈ ਤਾਂ ਇਹਨਾਂ ਨੇ ਦੋਸ਼ੀਆਂ ਨੇ ਨੀਰਜ ਕੁਮਾਰ ਤੇ ਸਿੱਧੂ ਕੁਮਾਰ ਨੇ ਮ੍ਰਿਤਕ ਮਨੋਜ ਚੌਧਰੀ ਦੇ ਉੱਤੇ ਹਮਲਾ ਕੀਤਾ ਤੇ ਗੁੱਜੀਆਂ ਸੱਟਾਂ ਮਾਰ ਕੇ ਉਹਨੂੰ ਬੇਹੋਸ਼ ਹਾਲਤ ਦੇ ਵਿੱਚ ਉੱਥੇ ਛੱਡਤਾ ਜਿਹਦੇ ਨਾਲ ਉਹਦੀ ਮੌਕੇ ਤੇ ਹੀ ਉੱਥੇ ਡੈਥ ਹੋ ਗਈ ਡੈਥ ਹੋਣ ਤੋਂ ਬਾਅਦ ਇਹਨਾਂ ਨੇ ਕੁਝ ਟਾਈਮ ਤੱਕ ਆਪਣੀ ਕਸਟਡੀ ਦੇ ਵਿੱਚ ਹੀ ਬਾਡੀ ਨੂੰ ਉਹਨਾਂ ਨੇ ਲੁਕੋ ਕੇ ਰੱਖਿਆ ਫਿਰ ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਨੇ ਉਹ ਬਾਡੀ ਨੂੰ ਪਲਾਸਟਿਕ ਦੇ ਲਫਾਫੇ ਦੇ ਵਿੱਚ ਪੈਕ ਕਰਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਇੱਕ ਈ ਰਿਕਸ਼ਾ ਤੋਂ ਦੀ ਵਰਤੋਂ ਕਰਦੇ ਹੋਏ ਇਹਨਾਂ ਨੇ ਗਿਆਸਪੁਰਾ ਚੌਂਕ ਕੋਲ ਲੈ ਜਾ ਕੇ ਖਾਲੀ ਪਲਾਟ ਦੇ ਵਿੱਚ ਬੋਡੀ ਡੰਪ ਕਰ ਪਈ ਇਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਪੁਲਿਸ ਨੇ ਜਦੋਂ ਸੀਸੀਟੀਵੀ ਫੂਟੇजेस ਲਈਆਂ ਤੇ ਆਲੇ ਦੁਆਲੇ ਦੇ ਲੋਕਾਂ ਤੋਂ ਬਿਆਨ ਲਈ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਈ ਰਿਕਸ਼ਾ ਚਾਲਕ ਸੀਗਾ ਉਹਦੀ ਆਈਡੈਂਟੀਟੀ ਸਾਨੂੰ ਪਤਾ ਲੱਗੀ ਉਹਦਾ ਨਾਮ ਸੀਗਾ ਰੋਹਿਤ ਕੁਮਾਰ ਜਿਹੜਾ ਈ ਰਿਕਸ਼ਾ ਚਲਾ ਰਿਹਾ ਸੀਗਾ ਰੋਹਿਤ ਕੁਮਾਰ ਦੇ ਬਿਆਨਾਂ ਦੇ ਉੱਤੇ ਰੋਹਿਤ ਕੁਮਾਰ ਦੇ ਆਇਡੈਂਟੀਟੀ ਸਨਾਕਸ ਦੇ ਉੱਤੇ ਇਹ ਜਿਹੜੇ ਬਾਕੀ ਦੋਸ਼ੀ ਹੈਗੇ ਨੇ ਇਹ ਟ੍ਰੇਸ ਹੋਏ ਅਤੇ ਉਹਨੇ ਸਾਰੀ ਡਿਟੇਲ ਦਸੀਆਂ ਵੀ ਇਹ ਕਿੰਨੇ ਵਜੇ ਬਾਡੀ ਨੂੰ ਉੱਥੇ ਖਾਲੀ ਪਲਾਟ ਦੇ ਵਿੱਚ ਲਿਆ ਕੇ ਡੰਪ ਕਰਕੇ ਗਏ ਸੋ ਇਹ ਬਹੁਤ ਵੱਡੀ ਸਫਲਤਾ ਜਿਹੜੀ ਹੈਗੀ ਲੁਧਿਆਣਾ ਕਮਿਸ਼ਨ ਪੁਲਿਸ ਨੂੰ حاصل ਹੋਈ ਹੈ ਕਿਉਂਕਿ ਇਹ ਸਿਰਫ 36 ਘੰਟੇ ਦੇ ਵਿੱਚ ਵਿੱਚ ਹੀ ਜਿਹੜੇ ਸੇਫ ਸਿਟੀ ਦੇ ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਵਰਤੋਂ ਕਰਦੇ ਹੋਏ ਉਹਨਾਂ ਦੀ ਹੈਲਪ ਲੈਂਦੇ ਹੋਏ ਇਹ ਕੇਸ ਨੂੰ ਟ੍ਰੇਸ ਕੀਤਾ ਗਿਆ ਜਿਹੜਾ ਕਿ ਇੱਕ ਬਲਾਈਂਡ ਮਰਡਰ ਕੇਸ ਹੈਗਾ ਤੇ ਇਹਦੇ ਵਿੱਚ ਇੱਕ ਬੰਦੇ ਦੀ ਬਹੁਤ ਹੀ ਬੇਰਹਿਮੀ ਨਾਲ ਡੈਥ ਹੋਈ ਸੀਗੀ ਉਹਦਾ ਉਹਦਾ ਕਤਲ ਹੋਇਆ ਸੀਗਾ ਤੇ ਉਹਨੂੰ ਪੈਕ ਕਰਕੇ ਪਲਾਸਟਿਕ ਦੇ ਲਫਾਫੇ ਦੇ ਵਿੱਚ ਉਹਦੀ ਬਾਡੀ ਨੂੰ ਰੱਸੀਆਂ ਦੇ ਨਾਲ ਬੰਨ ਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਉਹ ਡੰਪ ਕੀਤਾ ਗਿਆ ਸੀ ਤੇ ਜਿਹੜਾ ਇਹ ਸਾਰਾ ਵਾ ਮੈਨ ਨਾ ਇਨਵੋਲਵਮੈਂਟ ਹੈਗੀ ਧੀ ਈ ਰਿਕਸ਼ਾ ਦੇ ਥੋੜ੍ਹਾ ਵੀ ਆਪਣੇ ਈ ਰਿਕਸ਼ਾ ਵਾਲਾ ਜਦੋਂ ਉਹਨਾਂ ਨੇ ਈ ਰਿਕਸ਼ਾ ਹਾਇਰ ਕੀਤਾ ਤਾਂ ਈ ਰਿਕਸ਼ਾ ਵਾਲੇ ਨੂੰ ਕਹਿੰਦ ਨੇ ਇਹ ਦੱਸਿਆ ਵੀ ਇਹ ਇੱਕ ਗਾਰਬੇਜ ਹੈ ਜਿਹਨੂੰ ਅਸੀਂ ਡੰਪ ਕਰਨ ਚੱਲੇ ਆ ਵੀ ਸਾਡੀ ਤੁਸੀਂ ਹੈਲਪ ਕਰੋ ਇਸ ਤੈਨੂੰ ਪੈਸੇ ਦੇ ਦੇਾਂਗੇ ਉੱਥੇ ਲਿਜਾਣ ਦੇ ਉਹਨੂੰ ਪਤਾ ਨਹੀਂ ਸੀਗਾ ਅਸੀਂ ਇਹ ਸਾਰੀ ਵੈਰੀਫਿਕੇਸ਼ਨ ਕਰੀ ਹੈ ਈ ਰਿਕਸ਼ਾ ਵਾਲਾ ਦੋਸ਼ੀਆਂ ਦੇ ਨਾਲ ਕਿਸੇ ਵੀ ਤਰੀਕੇ ਨਾਲ ਰਿਲੇਟਡ ਨਹੀਂ ਸੀ ਨਾ ਹੀ ਉਹਨਾਂ ਨੂੰ ਜਾਣਦੇ ਸੀਗਾ ਵੀ ਕਿੰਨ ਗੌਰਮੈਂਟ ਜਿਹੜੀ ਈ ਰਿਕਸ਼ਾ ਵਾਲਾ ਇਹਦੇ ਵਿੱਚ ਇਹ ਵਿਟਨੈਸ ਹੈ ਦੀਪਿੰਗਰ ਹੈ ਨਾ ਸੀ ਨਾ ਹੀ ਨਾ ਸੀ ਕਿ ਉਹਦੀ ਇਨਵੋਲਵਮੈਂਟ ਇਹਦੇ ਵਿੱਚ ਜਿਹੜਾ ਨੀਰਜ ਕੁਮਾਰ ਤੇ ਸਿੱਧੂ ਕੁਮਾਰ ਉਹਦੇ ਨਾਲ ਬੈਠੇ ਸੀਗੇ ਜਿਹਦੀ ਉਮਰ 23 ਸਾਲ ਤੇ ਸਿੱਧੂ ਕੁਮਾਰ ਦੀ 20 ਸਾਲ ਹੈ ਤੇ ਜਿਹੜੀ ਮਹਿਲਾ ਹੈ 우ਸ਼ਾ ਦੇਵੀ ਇਹ ਹੈਗੀ ਆ ਫਾਗੂ ਪ੍ਰਸਾਦ ਦੀ ਪਤਨੀ ਇਹ ਨੀਰਜ ਕੁਮਾਰ ਦੀ ਮਾਤਾ ਹੈ ਮਦਰ ਹੈ ਉਹਦੀ ਤੇ ਇਹਨੇ ਡੈਥ ਹੋਣ ਤੋਂ ਬਾਅਦ ਉਹ ਰੱਸੀ ਨਾਲ ਬੰਨਣ ਦੇ ਵਿੱਚ ਉਹਦੀ ਹੈਲਪ ਕਰੀ ਤੇ ਬੋਡੀ ਨੂੰ ਜਿਹੜਾ ਕਿ ਕਮਰਾ ਸੀਗਾ ਉਹ ਫਰਸਟ ਫਲੋਰ ਤੇ ਸੀ ਉੱਪਰਲੇ ਬਿਲਡਿੰਗ ਦੇ ਵਿੱਚ ਉੱਪਰ ਸੀਗਾ ਤੇ ਉਹ ਥੱਲੇ ਲਿਆਂਦੇ ਵਿੱਚ ਦੀ ਹੈਲਪ ਕਰੀ ਆਟੋ ਦੇ ਵਿੱਚ ਲੋਡ ਕਰਵਾਉਣ ਦੇ ਵਿੱਚ ਸੈਲਫ ਕਰੀ ਬੇਸਿਕਲੀ ਇਹਨਾਂ ਨੂੰ ਸਾਰੇ ਜਾਣਕਾਰੀ ਸੀਗੀ ਵੀ ਇਹ ਕਤਲ ਹੋਇਆ ਤੇ ਕਤਲ ਨੂੰ ਛੁਪਾਉਣ ਦੇ ਵਿੱਚ ਤੇ ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਵਿੱਚ ਜਿਹੜੀ ਇਹਨਾਂ ਨੇ ਉਹਦੇ ਨਾਲ ਸ਼ਮੂਲੀਅਤ ਪਾਈ ਇਸ ਕਰਕੇ ਉਹ ਦੋਸ਼ੀ ਇਸ ਮਰਡਰ ਕੇਸ ਦੇ ਵਿੱਚ ਬਣ ਗਏ ਰਾਏ ਦਾ ਸੀ ਇਹਨਾਂ ਦੇ ਬਚੇ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਸੀ ਕਰਦੇ ਸੀ ਕੁਝ ਨਹੀਂ ਇਹ ਜਿਵੇਂ ਕਿ ਤੁਹਾਨੂੰ ਦੱਸਿਆ ਵੀ 36 ਘੰਟਿਆਂ ਦੇ ਵਿੱਚ ਮਰਡਰ ਟ੍ਰੇਸ ਹੋ ਗਿਆ ਤੇ ਉਹਨਾਂ ਦੀ ਅਰੈਸਟ ਜਿਹੜੀ ਆ ਉੱਥੇ ਹੀ ਪਾਈ ਗਈ ਹੈ ਗਲੀ ਨੰਬਰ 5 ਭਾਰਤੀ ਗਲੋਨੀ ਤੋਂ ਜਿੱਥੇ ਉਹਨਾਂ ਨੂੰ ਇਮੀਡੀਏਟਲੀ ਪੁਲਿਸ ਵੱਲੋਂ ਟਰੇਸ ਕਰਕੇ ਰੈਸਟ ਪਾਲੀ ਨਹੀਂ ਇੱਥੇ ਕਮਰੇ ਨੇ ਜਿਹੜੇ ਕਿ ਲੇਬਰਰਸ ਨੂੰ ਕਿਰਾਏ ਤੇ ਦਿੱਤੇ ਜਾਂਦੇ ਨੇ ਤੇ ਉੱਥੇ ਹੀ ਉਹਨਾਂ ਦੇ ਵਿੱਚੋਂ ਇੱਕ ਕਮਰਾ ਇਹਨਾਂ ਦੇ ਕੋਲੇ ਦੋਸ਼ੀਆਂ ਦੇ ਕੋਲੇ ਹੈਗਾ ਸੀ ਸਰ ਕੋਈ ਜੁਗਨਾਈ ਨਹੀਂ ਆਇਆ ਸੀ ਜੁਗਨਾਈ ਦਾ ਕਾਰਨ ਕੀ ਸੀ ਸਰ ਆਪਕੀ ਤੁਸੀਂ ਨਾ ਲੜਾਈ ਦਾ ਹਾਂਜੀ ਹਾਂ ਸ਼ਰਾਬ ਵੀ ਪੀਤੀ ਹੋਈ ਸੀ ਤੇ ਇਹਨਾਂ ਦੀ ਆਪਸੀ ਬਹਿਸਵਾਜੀ ਵੀ ਹੋਈ ਜਿਹਦੇ ਦੌਰਾਨ ਕਾਰਨ ਹੀ ਹੈ ਜੋ ਸਾਹਮਣੇ ਆਇਆ ਵੀ ਕੀ ਹੈ ਸਿਰਫ ਉਹ ਰੂਟੀਨ ਦੇ ਵਿੱਚ ਜੋ ਗੱਲਾਂ ਨਾਰਮਲੀ ਆਪਸ ਦੇ ਵਿੱਚ ਬਹਿ ਸੋਝਿਓ ਮੋਬਾਈਲ ਕੀ ਹੈ ਜੀ ਬੈਕਗਰਾਉਂਡ ਇਹ ਮਨੋਜ ਵੀ ਲੇਬਰਰ ਸੀਗਾ ਇਹ ਉਹਨਾਂ ਦੇ ਨਾਲ ਹੀ ਦਿਹਾੜੀ ਟੱਪਾ ਕਰਦਾ ਸੀ ਇਹ ਯੂਪੀ ਦੇ ਪ੍ਰਵਾਸੀ ਨੇ ਕੁਝ ਇਹਨਾਂ ਦੇ ਵਿੱਚੋਂ ਜਿਹੜਾ ਮਨੋਜ ਕੁਮਾਰ ਹੈ ਇਹ ਬਿਹਾਰ ਦਾ ਸਰ ਜੋ ਵਿਨਾਈ ਲ ਇਹ ਕਿਹਨੇ ਜੀ ਇਹਨਾਂ ਸੇ ਕੋਈ ਜੁੜਨਾ ਨਹੀਂ ਕਿ ਨਹੀਂ ਜੋ ਵਿਨਾਈ ਲ ਇਹਦੇ ਵਿੱਚੋਂ ਹਾਂ ਜੋ ਵਿਨਾਈ ਲ ਜੈਵੀਰ ਹੈ ਤੇ ਇੱਕ ਵਿਸ਼ਾਲ ਕੁਮਾਰ ਹੈ ਇਹ ਇਹ ਜਿਹੜੇ ਹੈਗੇ ਨੇ ਇਹਨਾਂ ਦੇ ਬ੍ਰਦਰ ਨੇ ਨਿਰੀਖਣ ਕਰਦੇ ਹਾਂ ਬੰਦੇ ਸਾਰੇ ਅਰੈਸਟ ਹੋ ਗਏ ਜੀ ਇਹ ਲੋਕ ਕੋਈ ਅਰੈਸਟ ਕਿੰਨੇ ਨੂੰ ਸਾਰੇ ਅਰੈਸਟ ਹੋ ਗਏ ਜੀ ਜੀ ਹਾਂ ਇਹ ਸਾਰੇ ਦੋਸ਼ੀੜੇ ਹੈਗੇ ਨੂੰ ਅਰੈਸਟ ਹੋ ਚੁੱਕੇ ਨੇ ਪਹਿਲਾਂ ਕੋਈ ਗ੍ਰੀਨਰ ਕੋੜਾ ਨਹੀਂ ਪਹਿਲਾਂ ਕੋਈ ਸਾਰੇ ਮੇਨ ਸੀਸੀਟੀਵੀ ਕੈਮਰੇ ਤੇ ਪੜੇਗੇ ਕਿੰਨੇ ਕਿ ਕੈਮਰੇ ਦੇ ਸੇਫ ਸਿਟੀ ਦੇ ਕੈਮਰੇਸ ਤੋਂ ਜਿਹੜੀ ਲੀਡ ਹੈਗੀ ਉਹ ਸਾਨੂੰ ਮਿਲੀ ਹੈ ਫੜੇ ਗਏ ਨੇ ਇਹ ਜਿਹੜਾ ਆਟੋ ਚਾਲਕ ਹੈ ਉਹਦੇ ਬਿਆਨਤ ਥੈਂਕ ਯੂ ਸਿੰਗਲਾਈਟ ਲੱਗਿਆ